ਸਤਿ ਸ਼੍ਰੀ ਅਕਾਲ। ਚੋਣਾਂ ਦਾ ਅਖਾੜਾ ਭਖਿਆ ਹੋਇਆ। ਕੱਲ੍ਹ ਨੂੰ ਇੱਕ ਜੂਨ ਨੂੰ ਵੋਟਾਂ ਨੇ। ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਨੁਮਾਇੰਦੇ ਖੜ੍ਹੇ ਹੋਏ ਨੇ ਵੋਟਾਂ ਦੇ ਵਿੱਚ ਅਤੇ ਸਾਰੇ ਹੀ ਵੱਖੋ ਵੱਖਰੀ ਸੋਚ ਰੱਖਦੇ ਨੇ ਅਤੇ ਉਹਨਾਂ ਦੇ ਸਮਰਥਕ ਵੀ ਵੱਖੋ ਵੱਖਰੀ ਸੋਚ ਰੱਖਦੇ ਨੇ। ਇੱਥੇ ਆਪਾਂ ਧਿਆਨ, ਆਮ ਲੋਕਾਂ ਨੇ ਧਿਆਨ ਦੇਣਾ ਆ ਕਿ ਆਪਾਂ ਨੇ ਕਿਸੇ ਨਾਲ ਵੀ ਕੁਝ ਵੀ ਬਹਿਸ ਨਹੀਂ ਕਰਨੀ। ਆਪਾਂ ਨੇ ਸਿਰਫ ਇੱਕ ਗੱਲ ਸੋਚਣੀ ਹੈ ਕਿ ਸਾਹਮਣੇ ਵਾਲੇ ਬੰਦੇ ਦੀ ਸਿਰਫ ਸਾਡੇ ਨਾਲੋਂ ਵਿਚਾਰਧਾਰਾ ਵੱਖਰੀ ਹੈ, ਉਂਝ ਇਨਸਾਨ ਉਹ ਵੀ ਚੰਗਾ ਆ। ਹਰੇਕ ਦਾ ਮੌਲਿਕ ਅਧਿਕਾਰ ਹੈ ਕਿਸੇ ਨੂੰ ਵੀ ਵੋਟ ਪਾਉਣਾ ਅਤੇ ਇਹ ਮੌਲਿਕ ਅਧਿਕਾਰ ਦੀ ਵਰਤੋਂ ਉਸ ਨੂੰ ਆਪਣੇ ਹਿਸਾਬ ਨਾਲ ਹੀ ਕਰਨ ਦਿਓ। ਤੁਸੀਂ ਕਿਸੇ ਨਾਲ ਵੀ ਬਹਿਸ ਨਾ ਕਰੋ। ਅਸਲ ਦੇ ਵਿੱਚ ਗੱਲ ਇਹ ਹੈ ਕਿ ਆਪਣੀ ਆਮ ਜ਼ਿੰਦਗੀ ਦੇ ਵਿੱਚ ਵੋਟਾਂ ਤੋਂ ਬਾਅਦ ਵੀ ਆਪਣੀ ਜ਼ਿੰਦਗੀ ਚੱਲਣੀ ਚੱਲਦੀ ਰਹਿਣੀ ਹੈ ਅਤੇ ਸਾਡੀ ਆਮ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਕੰਮ ਆਉਣ ਵਾਲੇ ਸਾਡੇ ਆਹੀ ਲੋਕ ਹੁੰਦੇ ਨੇ। ਕੋਈ ਸਾਡਾ ਗੁਆਂਢੀ ਹੁੰਦਾ ਆ, ਕੋਈ ਸਾਡਾ ਰਿਸ਼ਤੇਦਾਰ ਹੁੰਦਾ ਆ ਅਤੇ ਸਾਡਾ ਕੋਈ ਮਿੱਤਰ ਹੁੰਦਾ ਆ। ਸੋ ਆਪਾਂ ਕੋਸ਼ਿਸ਼ ਕਰਨੀ ਹੈ ਕਿ ਕਿਸੇ ਨਾਲ ਵੀ ਵਿਚਾਰਕ ਮਤਭੇਦ ਜਾਂ ਬਹਿਸ ਕੇ ਉਸ ਨਾਲ ਰਿਸ਼ਤੇ ਖਰਾਬ ਨਹੀਂ ਕਰਨੇ, ਕਿਉਂਕਿ ਆਮ ਜ਼ਿੰਦਗੀ ਦੇ ਵਿੱਚ ਸਾਨੂੰ ਜਦੋਂ ਕੋਈ ਦਿੱਕਤ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਇਹਨਾਂ ਲੋਕਾਂ ਨੇ ਹੀ ਸਾਡੇ ਨਾਲ ਖੜ੍ਹਨਾ ਹੁੰਦਾ ਆ। ਕੋਈ ਵੀ ਆਗੂ, ਕੋਈ ਵੀ ਲੀਡਰ ਉਸ ਸਮੇਂ ਸਾਡੇ ਨਾਲ ਮੌਜੂਦ ਨਹੀਂ ਹੁੰਦਾ। ਸੋ ਆਪਾਂ ਆਪਣੀ ਭਾਈਚਾਰਕ ਸਾਂਝ, ਭਾਈਚਾਰਕ ਪਿਆਰ ਬਣਾ ਕੇ ਰੱਖੀਏ, ਸਾਰਿਆਂ ਨਾਲ ਮਿਲ ਕੇ ਰਹੀਏ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ ਅਤੇ ਕੱਲ੍ਹ ਨੂੰ ਸਵੇਰੇ ਯਾਨੀ ਕਿ ਇੱਕ ਜੂਨ ਨੂੰ ਵੋਟਾਂ ਪਾ ਕੇ ਜ਼ਰੂਰ ਆਓ। ਇਹ ਸਾਡਾ ਅਧਿਕਾਰ ਹੈ, ਸਾਡਾ ਮੌਲਿਕ ਅਧਿਕਾਰ ਹੈ, ਸਾਨੂੰ ਹੱਕ ਹੈ ਆਪਣੇ ਦੇਸ਼ ਦੀ ਸਰਕਾਰ ਚੁਣਨ ਦਾ। ਧੰਨਵਾਦ।